ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਚੁਪਹਿਰੇ ਤੇ ਆਈਆਂ ਸੰਗਤਾਂ ਨੂੰ ਬਹੁਤ ਬਹੁਤ ਬਾਬਾ ਜੀ ਦਾ ਸ਼ੁਕਰ ਹੈ। ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਉਣ ਤੇ ਲੋਕੀ ਉਡੀਕਦੇ ਨੇ ਕਦੋਂ ਐਤਵਾਰ ਆਵੇ ਤੇ ਕਦੋਂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਚੁਪਹਿਰੇ ਤੇ ਹਾਜ਼ਰੀ ਭਰੀਏ। ਬਾਬਾ ਦੀਪ ਸਿੰਘ ਜੀ ਦੇ ਦਰ ਤੇ ਚੁਪਹਿਰੇ ਤੇ ਆ ਕੇ ਆਪ ਜੀ ਵੇਖੋ, ਕਿੰਤੂ ਪਰੰਤੂ ਛੱਡ ਦਿਓ, ਚੁਪਹਿਰੇ ਦੇ ਵਿੱਚ ਆਓ, ਵੇਖੋ ਗੁਰਬਾਣੀ ਦਾ ਹੀ ਸਾਰਾ ਚੁਪਹਿਰਾ ਜਪਦਾ ਪਿਆ। ਜਪਜੀ ਸਾਹਿਬ, ਚੌਪਈ ਸਾਹਿਬ, ਆਨੰਦ ਸਾਹਿਬ, ਹੁਕਮਨਾਮਾ, ਸੁਖਮਨੀ ਸਾਹਿਬ, ਜੋ ਵੀ ਤੁਸੀਂ ਵੇਖੋ, ਸਾਰਾ ਟੋਟਲ ਹੀ ਚੁਪਹਿਰੇ ਦਾ ਜਿਹੜਾ ਆਨੰਦ ਹੈ ਨਾ, ਉਹ ਗੁਰਬਾਣੀ ਦਾ ਹੀ ਹੈ। ਕੋਈ ਹੋਰ ਕੋਈ ਗੱਲਬਾਤ ਨਹੀਂ, ਸਿਰਫ ਨਾਂ ਹੀ ਹੈ ਚੁਪਹਿਰਾ। ਚੁਪਹਿਰੇ ਦੀ ਨਾਂ ਦੀ ਐਲਰਜੀ ਤੋਂ ਬਚੋ, ਇਹੋ ਜਿਹੇ ਕਿੰਤੂ ਪਰੰਤੂ ਤੋਂ ਬਚੋ। ਗੁਰੂ ਗੋਬਿੰਦ ਸਿੰਘ ਜੀ, ਗੁਰੂ ਰਾਮਦਾਸ ਜੀ ਨੇ ਆਪ ਜੇਬਾਂ ਖੋਲ੍ਹ ਕੇ ਬਾਬਾ ਦੀਪ ਸਿੰਘ ਜੀ ਨੂੰ ਕਿਹਾ ਹੈ ਤੇ ਜੇਬਾਂ ਜਿਹੜਾ ਹੈ ਨਾ, ਬਾਬਾ ਦੀਪ ਸਿੰਘ ਜੀ ਦਾ ਹੱਥ ਵਰਤ ਰਹੇ ਨੇ ਬਾਬਾ ਦੀਪ ਸਿੰਘ ਜੀ। ਆਪ ਜੀ ਆਓ ਤੇ ਬਾਬਾ ਦੀਪ ਸਿੰਘ ਜੀ ਦੇ ਸ਼ਹੀਦਾਂ ਸਾਹਿਬ ਚੁਪਹਿਰੇ ਦੇ ਆਨੰਦ ਮਾਣੋ, ਠਾਠਾਂ ਮਾਰਦਾ ਇਕੱਠ। ਆਪ ਜੀ ਦੇਖੋ, ਕਿੰਤੂ ਪਰੰਤੂ ਤੋਂ ਬਚੋ। ਕਿੰਤੂ ਪਰੰਤੂ ਕਰਨ ਵਾਲਿਓ, ਆਪ ਜੀ ਵੇਖੋ, ਆਪ ਜੀ ਐਤਵਾਰ ਦੇ ਐਤਵਾਰ ਲੋਕੀ ਦੂਜੇ ਬੰਨੇ ਜਾਂਦੇ ਸੀ, ਹੁਣ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਤੇ ਹਾਜ਼ਰੀਆਂ ਸੰਗਤ ਭਰ ਰਹੀ ਹੈ। ਇਸ ਕਰਕੇ ਆਪ ਜੀ ਵੇਖੋ, ਗੁਰਬਾਣੀ ਦਾ ਹੀ ਟੋਟਲ ਹੈ, ਸਿਰਫ ਨਾਂ ਦੇ ਨਾਲ ਨਾ ਵੇਖੋ ਤੁਸੀਂ, ਤੇ ਨਾਂ ਚੁਪਹਿਰੇ ਦਾ ਇਹ ਸੰਗਤ ਜੁੜ ਰਹੀ ਹੈ। ਆਪ ਜੀ ਜੋੜੋ ਸੰਗਤ ਨੂੰ, ਜਿਵੇਂ ਬਾਬਾ ਜੀ ਕਹਿੰਦਾ ਵਚਨ ਹੈ ਤੇ ਤੋੜਨ ਵਰਗਾ ਪਾਪ ਨਹੀਂ ਤੇ ਜੋੜਨ ਵਰਗਾ ਕੋਈ ਪੁੰਨ ਨਹੀਂ। ਆਪ ਜੀ ਹਰ ਇੱਕ ਨੂੰ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।